ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਤੁਹਾਡਾ ਫਰਜ਼ ਬਣਦਾ ਦੋ ਟਾਈਮ ਤਸੱਲੀ ਕਰਨਾ, ਤਸੱਲੀ ਕਰਕੇ ਆਪਣੀ ਫਿਰ ਖਰੀਦਦਾਰੀ ਕਰਨਾ। ਪੈਸੇ ਲਾਉਣੇ ਆ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਹੀਂ ਦੇਣਾ। ਸੱਜਣੋ, ਪਹੁੰਚੇ ਆ ਪਿੰਡ ਅਮੀਸ਼ਾ, ਨੇੜੇ ਰਹੇਗਾ ਖਾਲੜਾ, ਪਾਉ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਦੋ ਵਹਿੜਾਂ, ਮੱਝਾਂ, ਝੋਟੀਆਂ, ਨੀਲੀ ਰਾਵੀ ਦੀ ਕੱਟੀ, ਸਾਰਾ ਪ੍ਰੋਪਰ ਮਾਲ ਓਕੇ ਰਿਪੋਰਟ ਆ। ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਸ਼ੁਕਰ ਹੈ ਮਹਾਰਾਜ ਦਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਬਹੁਤੀ ਕਿਰਪਾ ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ।
ਐਡਰੈਸ ਕਰਾਈਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਹੂੰ ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਛਿਆਸੀ ਨੌਂ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਠੀਕ ਆ। ਸ਼ੁਰੂਆਤ ਕਿੱਥੋਂ ਕਰਨੀ, ਵਹਿੜਾਂ ਤੋਂ ਕਰਨੀ ਤੇ ਮੈਂ ਵਹਿੜਾਂ ਤੋਂ ਕਰੀਏ ਹਨਾ।
ਵਹਿੜਾਂ ਤੋਂ ਕਰ ਲਓ ਜੀ, ਵਹਿੜਾਂ ਤੋਂ ਕਰੋ। ਹਾਂਜੀ।
ਤੇ ਇਹ ਕ੍ਰੋਸ ਅੰਗ ਦੇ ਵਿੱਚ ਸੂਣ ਸੂਣ ਵਾਲੀ ਹੈ ਨਾ?
ਸੂਣ ਵਾਲੀ ਹੈ ਜੀ।
ਹੂੰ ਦਿਨ ਕਿੰਨੇ ਕੁ ਰਹਿ ਗਏ?
ਇਹ ਅਜੇ ਦਿਨ ਪੰਜ ਛੇ ਲਊ ਜੀ।
ਲੈ ਜਿਹੜੇ
ਹਾਂਜੀ, ਪੰਜ ਛੇ ਦਿਨ ਲਊ
ਲੋ ਸੱਜਣੋ, ਕ੍ਰੋਸ ਅੰਗ ਦੇ ਵਿੱਚ ਦਿਨ ਪੰਜ ਚਾਰ ਲੈਂਦੀ ਸੂਣ ਦੇ ਵਿੱਚ ਕਰਮਾਂ ਵਾਲੀ। ਲੋ ਲੇਵੇ ਲੁਵੇ ਦੀ ਬਾਡੀ ਬਣਤਰ ਤੁਸੀਂ ਵੇਖ ਸਕਦੇ, ਬਹੁਤ ਸੋਹਣੀ ਆ ਕਰਮਾਂ ਵਾਲੀ ਲੱਗੀ। ਲਓ ਜੀ, ਲਓ ਜੀ, ਥਣ ਲੇਵਾ ਚੰਗਾ,
ਜੀ।
ਦਿਨ ਪੰਜ ਚਾਰ ਲੈ ਗਈ ਤੇ ਹੋਰ ਬਣਤਰ ਜਾਊਗੀ ਹਨਾ। ਠੀਕ ਹੈ। ਤੇ ਰੇਟ ਬਾਈ ਜੀ ਇਹਦਾ
ਰੇਟ ਹੈ ਜੀ ਪਚਵੰਜਾ ਹਜ਼ਾਰ ਦੀ ਦੇਣੀ,
ਐਂਡ
ਦੋ ਹਜ਼ਾਰ ਘੱਟ ਕਰ ਲਓ।
ਅੱਛਾ ਇਕਵੰਜਾ ਨਾ ਕਰ ਦਈਏ,
ਹਾਂਜੀ, ਕਰ ਦਿਓ, ਪੰਜਾਹ ਦੀ ਦੇ ਦਿਓ, ਪੰਜਾਹ ਦੀ ਦੇ ਦਿਓ।
ਪੰਜਾਹ ਹੀ ਦੇ ਦਈਏ, ਪੰਜਾਹ ਹਜ਼ਾਰ ਹੀ ਦੇ ਦਈਏ ਹਨਾ। ਠੀਕ ਹੈ। ਤੇ ਆਹ ਸੂਈ ਆ ਗਈ ਹਨਾ, ਮਗਰ ਕੀ ਵੱਛਾ ਤੇ ਵੱਛੀ?
ਹਾਂਜੀ, ਸੂਈ ਆ ਗਈ, ਮਗਰ ਵੱਛੀ ਹੈ ਜੀ।
ਵੱਛੀ ਪਾਈ ਆ।
ਹਾਂਜੀ
ਖੋਲ ਪਈ ਗੋਪੀ। ਸੱਜਣੋ, ਮਗਰ ਵੱਛੀ ਤੇ ਬਹੁਤ ਸੋਹਣੀ ਆ, ਵੈੜ ਦਾ ਥਣ ਥੁਣ ਬਹੁਤ ਚੰਗਾ ਲੱਗਾ।
ਹਾਂਜੀ।
ਧਿਆਨ ਨਾਲ, ਧਿਆਨ। ਲਓ ਜੀ,
ਹਾਂ ਹਾਂ, ਲੱਗੀ ਤੇ ਪਾਣੀ ਨਾ।
ਲਓ ਜੀ,
ਹਾਂ,
ਦੁੱਧ ਬਾਰਾਂ ਕਿਲੋ ਹੋਊਗਾ,
ਤੇਰਾਂ ਕਿਲੋ ਆ ਜੀ ਦੁੱਧ।
ਤੇਰਾਂ ਕਿਲੋ, ਮਗਰ ਵੱਛੀ ਆ ਹਨਾ।
ਹਾਂਜੀ, ਤੇਰਾਂ ਕਿਲੋ ਦੁੱਧ ਹੈ ਜੀ, ਮਗਰ ਵੱਛੀ ਹੈ ਜੀ। ਹਾਂਜੀ, ਇਹ ਬਰਾਬਰ ਦਾ ਇੱਕੋ ਜਿਹਾ ਰੇਟ ਹੈ ਪੰਜਾਹ ਪੰਜਾਹ ਰੁਪਏ।
ਇਹਦਾ ਰੇਟ ਪੰਜਾਹ ਪੰਜਾਹ ਹੀ ਲਾ ਦਿਓ ਮਾੜੀ ਜੀ, ਲੇਵਾ ਲੂਵਾ ਦਿਖਾ ਦਿਓ ਕਰਮਾਂ ਵਾਲੀ ਦਾ। ਸੱਜਣੋ, ਪੰਜਾਹ ਪੰਜਾਹ ਹਜ਼ਾਰ ਰੁਪਈਆ ਹੀ ਰੇਟ ਆ। ਥਣ ਚੰਗਾ ਲੱਗਾ, ਜੂੰਦੇ ਨੂੰ ਵੀ ਬੰਬ ਹੀ ਆ।
ਹਾਂਜੀ ਹਾਂਜੀ।
ਤੇ ਠੀਕ ਆ, ਆ ਗਈ ਮੈਂ ਹਨਾ।
ਠੰਡੀਆਂ ਧੀਰੀਆਂ ਬੜੀਆਂ ਜੀ। ਹਾਂਜੀ, ਖੋਲ ਦੋ ਜੀ।
ਠੀਕ ਆ, ਨੀਲੀ ਰਾਵੀ ਦੇ ਵਿੱਚ ਕੁਛ ਆ ਗਈ ਮਧਰੀ ਡੋਲੀ ਦੀ ਮੈਂ ਜੇ।
ਹਾਂਜੀ, ਦੁੱਧ ਅੱਠ ਕਿਲੋ।
ਦੁੱਧ ਬਾਈ ਜੀ ਅੱਠ ਕਿਲੋ।
ਹਾਂਜੀ, ਬੱਚਾ ਨਹੀਂ ਸਪੇਅਰ ਹੋਇਆ ਜੀ।
ਤੇ ਬੱਚਾ? ਅੱਛਾ, ਪਹਾੜੇ ਤੇ ਮਿਲਦੀ ਨਾ
ਹਾਂਜੀ, ਨਹੀਂ, ਥਾਪੀ ਤੇ ਮਿਲਦੀ ਹੈ ਜੀ, ਚਾਹ ਨਹੀਂ ਲੈਂਦੀ।
ਥਾਪੀ ਤੇ। ਠੀਕ ਆ, ਥਾਪੀ ਤੇ ਸੱਜਣੋ ਧਾਰ ਤੇ।
ਹਾਂ, ਧਾਰ ਤੇ ਮਿਲਦੀ।
ਹੂੰ ਲਓ ਜੀ, ਮਧਰੀਆਂ ਗੋਡੀਆਂ ਦੇ ਵਿੱਚ ਜੇ ਮੈਂ ਲੈ ਆ।
ਕੁੱਟਦੇ
ਲਓ ਜੀ। ਤੇ ਇਹਦਾ ਰੇਟ ਬਾਈ ਜੀ?
ਸੰਧੂ ਸਾਹਿਬ ਇੱਕੋ ਹੀ ਰੇਟ ਆ, ਦੋ ਘੱਟ ਸੱਠ ਹਜ਼ਾਰ ਦੀ।
ਅਠਵੰਜਾ।
ਅਠਵੰਜਾ ਹਜ਼ਾਰ।
ਹੋਰ ਨਹੀਂ?
ਪੰਜ ਸੌ ਰੁਪਇਆ ਮਾਣ ਹੋਵੇ ਜੀ।
ਹੋਰ ਕਰਦੇ।
ਹੋਰ ਪੰਜ ਸੌ ਘੱਟ।
ਸਤਵੰਜਾ।
ਸਤਵੰਜਾ ਹਜ਼ਾਰ।
ਚਲੋ ਤੇਰੀ ਖੁਸ਼ੀ। ਆ ਅੱਗੇ ਆ ਗਈ, ਇਹ ਵੀ ਬਿਨਾਂ ਬੱਚੇ ਤੋਂ ਆ ਗਈ ਨਾ।
ਬਿਨਾਂ ਬੱਚੇ ਤੋਕੜਿਆ ਜੀ।
ਦੁੱਧ ਕਿੰਨਾ ਭਾਈ?
ਦੁੱਧ ਇਹਦੀ ਸਾਢੇ ਪੰਜ ਵਜੇ ਛੇ ਵਜੇ, ਸਾਢੇ ਪੰਜ ਹੀ ਦਵਾਂਗੇ ਉੱਪਰ।
ਅੱਛਾ, ਸਾਢੇ ਪੰਜ ਕਿਲੋ।
ਹਾਂਜੀ, ਸਾਢੇ ਪੰਜ ਕਿਲੋ।
ਹੂੰ, ਕੋਈ ਪੰਜ ਮੰਨ ਕੇ ਸੌਦਾ ਕਰ ਲੈ ਜਿਹੜਾ ਕੋਈ ਭੈਣ ਭਰਾ ਦੂਰੋਂ ਆਉਂਦਾ ਹਨਾ।
ਹਾਂਜੀ ਹਾਂਜੀ, ਪੰਜ ਮੰਨ ਕੇ ਦਿੱਤਾ।
ਠੀਕ ਆ, ਧਿਆਨ ਨਾਲ ਭਾਈ ਗੋਪੀ। ਲਓ ਜੀ, ਪੰਜ ਕਿਲੋ ਸੱਜਣੋ ਦੁੱਧ ਮੰਨ ਕੇ ਸੌਦਾ ਕਰਿਓ, ਤੋਕੜ ਗਿਣ ਲਿਓ ਭਾਵੇਂ। ਠੀਕ ਹੈ ਜੀ। ਲੈ ਆ ਭਾਈ, ਇਹ ਵੀ ਪਹਾੜੇ ਤੇ ਮਿਲਦੀ ਆ।
ਹਾਂਜੀ, ਪਹਾੜੇ ਤੇ।
ਹੂੰ, ਪਹਾੜੇ ਤੇ ਮਿਲਦੀ। ਤੇ ਇਹਦਾ ਬਾਈ ਜੀ ਰੇਟ?
ਇਹਦਾ ਰੇਟ ਜੀ ਚਾਲੀ ਹਜ਼ਾਰ ਰੁਪਈਆ।
ਤੇ ਹਜ਼ਾਰ ਛੋੜ, ਉਨਤਾਲੀ।
ਹਜ਼ਾਰ ਰੁਪਈਆ ਛੋੜ, ਉਨਤਾਲੀ ਹਜ਼ਾਰ।
ਠੀਕ ਆ।
ਹਾਂ
ਤੇ ਇਹਦਾ ਬੱਚਾ ਹੈਗਾ?
ਹਾਂਜੀ, ਇਹਦਾ ਬੱਚਾ ਹੈਗਾ ਜੇ ਇੱਕ ਮਹੀਨਾ ਤੇ ਪੰਜ ਸੱਤ ਦਿਨ ਹੋ ਗਏ। ਦੁੱਧ ਦੇ ਥੱਲੇ ਦੀ ਸਾਢੇ ਅੱਠ ਕਿਲੋ ਮਿਣ ਕੇ ਦਾਂਗੇ।
ਦੁੱਧ ਕਿੰਨਾ ਜੀ? ਅੱਠ ਸਾਢੇ ਅੱਠ ਕਿਲੋ ਦੁੱਧ ਹੈਗਾ ਹਨਾ।
ਹਾਂਜੀ, ਮਿਣ ਕੇ ਦਾਂਗੇ। ਖੋਲੋ ਕੱਟਾ ਜੀ।
ਬੱਚਾ ਮਗਰ ਸੱਜਣੋਂ ਦੇ ਕੱਟਾ ਜੀ, ਕੋਈ ਮਹੀਨੇ ਖੰਡ ਦਾ ਗਿਣ ਲਿਓ, ਮਹੀਨੇ ਉੱਤੇ ਆਓ ਬੱਚਾ ਬੈਠਾ ਹਨਾ।
ਮਹੀਨੇ ਉੱਤੇ ਹੈ ਜੀ।
ਠੀਕ ਹੈ, ਉਹਨੂੰ ਤੋਰ ਦੇ ਲੰਮੇ ਪਰਾਂ ਨੂੰ ਕਰ ਦੇ ਹਨਾ। ਲਓ ਜੀ ਸੱਜਣੋ, ਥਣ ਬਹੁਤ ਸੋਹਣਾ ਝੋਟੀ ਦਾ ਲੱਗਾ, ਵੇਖ ਸਕਦੇ ਜੀ। ਆਰਡਰ ਕੁਆਲਿਟੀ, ਸਿੰਗਲ ਹੱਡੀ, ਪਤਲਾ ਚੰਮ, ਮਹੀਨੇ ਸਵਾ ਮਹੀਨੇ ਦੀ ਸੂਈ ਇੱਕ ਝੋਟੀ ਤੇ ਦੁੱਧ ਅੱਠ ਕਿਲੋ ਕੋਈ ਪੱਕਾ, ਸਾਢੇ ਅੱਠ ਕਹਿੰਦੇ ਆ ਕਿ ਅੱਠ ਅੱਠ ਸਾਢੇ ਅੱਠ ਕਿਲੋ ਦੁੱਧ ਪੱਕਾ।
ਹਾਂਜੀ,
ਕੋਈ ਵੀ ਭੈਣ ਭਰਾ ਖਰੀਦਦਾ ਤੇ ਤਸੱਲੀ ਫਿਰ ਵੀ ਤੁਹਾਡਾ ਫਰਜ਼ ਬਣਦਾ ਆ ਕੇ ਕਰਨਾ ਹਨਾ। ਠੀਕ ਹੈ। ਤੇ ਇਹਦਾ ਰੇਟ ਬਾਈ ਜੀ?
ਇਹ ਵੀ ਸਤਵੰਜਾ ਹਜ਼ਾਰ ਦੀ ਜੀ, ਬਰਾਬਰ ਦਾ ਰੇਟ ਹੈ।
ਸਤਵੰਜਾ। ਅੱਛਾ, ਠੀਕ ਹੈ, ਸਤਵੰਜਾ ਹਜ਼ਾਰ ਦੀ।
ਹਾਂਜੀ, ਬਰਾਬਰ ਦਾ ਰੇਟ। ਹਾਂਜੀ ਹਾਂਜੀ, ਇਹ ਨੀਲੀ ਰਾਵੀ ਕੱਟੀ।
ਇੱਕ ਰਹਿ ਗਈ ਕੱਟੀ। ਠੀਕ ਆ, ਨੀਲੀ ਰਾਵੀ ਸੱਜਣੋਂ ਕੱਟੀ ਪਿਓਰ ਆ, ਮੂੰਹ ਤੋਂ ਭਾਵੇਂ ਸ਼ਾਇਦ ਖੀਰੀ ਹੋਊਗੀ, ਖੀਰੀ ਆ।
ਹਾਂਜੀ। ਹਾਂਜੀ, ਖੀਰੀ ਹੈ ਜੀ, ਖੀਰੀ। ਹਾਂਜੀ, ਉਹਨਾਂ ਨੇ ਚਾਰ ਥਾਂ, ਕੋਈ ਫੋੜ ਨਹੀਂ।
ਚਾਰ ਹੀ ਥਾਣੇ, ਕੋਈ ਫੋੜ ਛਾਂਗ ਨਹੀਂ। ਤੇ ਜੇ ਰੇਟ ਕਰੀਏ ਕਿੰਨਾ ਕੁ ਹੈ?
ਵੀਹ ਹਜ਼ਾਰ ਰੁਪਈਆ। ਵੀਹ ਹਜ਼ਾਰ ਦੀ ਦੋ ਸੌ ਰੁਪਈਆ ਛੋਟ।
ਵੀਹ ਹਜ਼ਾਰ ਚੋਂ ਦੋ ਸੌ ਛੋਟ।
ਹਾਂਜੀ।
ਖਰੀਦਦਾਰੀ ਸੱਜਣੋਂ ਕਰਿਓ। ਧੰਨਵਾਦ।